ਤੂੰ ਤੇਰੇ ਨਾਲ ਕਰਨਾ ਕਰ ਲਾ ਓਏ, ਤੇ ਮੇਰਾ ਦਿੱਤਾ ਤੂੰ ਬਚਣਾ ਵੀ ਨਹੀਂ। ਇਹ ਤਾਂ 5 ਸਾਲਾਂ ਬਾਅਦ ਬਚ ਕੇ ਬਦਲ ਜਾਣਗੇ, ਫਿਰ ਅਗਲੀ ਸਰਕਾਰ ਆਊਗੀ, ਫਿਰ ਤੁਸੀਂ ਮਾਫੀਆਂ ਮੰਗਦੇ ਹੁੰਦੇ ਕਲਾਸਾਂ 'ਚ।
ਯਾਰ ਗੱਲ ਸੁਣ, ਮੇਰੀ ਗੱਲ ਸੁਣ।
ਮੈਂ ਤਾਂ ਕਹੀ ਨਹੀਂ ਮਾਫ, ਤੂੰ ਕਿਹਾ ਮੈਨੂੰ ਮੇਰਾ ਬਚਣਾ, ਤੂੰ ਕਿਹਾ ਬਚਣਾ ਨਹੀਂ, ਤੂੰ ਦਿੱਤੀ ਆ ਧਮਕੀ।
ਮਾਰੇਗਾ ਨਹੀਂ? ਮੈਂ ਤਾਂ ਤੈਨੂੰ ਪੁੱਛਦਾ, ਮਾਰੇਗਾ?
ਨਹੀਂ, ਤੂੰ ਦਿੱਤੀ ਮੈਨੂੰ ਧਮਕੀ, ਮੈਨੂੰ ਮਾਰੇਗਾ।
ਫਿਰ ਹੋਰ ਤੂੰ ਕਹੀ ਨਾ ਬਚੇਗਾ ਨਹੀਂ।
ਤੂੰ ਕਿਹਾ ਤੂੰ ਬਚਣਾ ਨਹੀਂ ਮੇਰਾ ਦਿੱਤਾ, ਤੂੰ ਕਿਹਾ ਮੇਰਾ ਦਿੱਤਾ ਬਚਣਾ ਨਹੀਂ।
ਮਾਰੇਗਾ?
ਉਹ ਤੂੰ ਕਹੀ ਜਾਂਦਾ ਕਿਉਂ ਯਾਰ?
ਮਾਰੇਗਾ ਮੈਨੂੰ?
ਤੂੰ ਗੁੰਡਿਆਂ ਵਾਂਗੂ ਚੱਲੀ ਜਾਂਦਾ, ਮੁਲਾਜ਼ਮ ਹੋ ਕੇ ਕਿਉਂ? ਆ ਮੁਲਾਜ਼ਮ ਆਈ ਸਾਡੇ ਸ਼ਹਿਰ ਦਾ ਈਓ, ਆ ਈਓ ਮੁਲਾਜ਼ਮ। ਬੋਲ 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 ਬੋਲ।
ਬੈਠਣ ਵਾਸਤੇ ਕਹਿ ਰਿਹਾ ਸਰ, ਬੈਠਣ ਵਾਸਤੇ ਕਹਿ ਰਹੇ। ਨਹੀਂ, ਇੱਕ ਮਿੰਟ।
ਹਾਂ, ਧਮਕੀਆਂ ਕਰ ਦੇਣਾ ਤੂੰ, ਬੋਲਣ ਦੇ ਫਿਰ ਇਹਨੂੰ। ਤੂੰ ਹੈ ਇਹ ਕੌਣ ਹੈ ਬੰਦਾ ਯਾਰ, ਮੈਨੂੰ ਦੱਸਣ ਵਾਲਾ ਇਹ ਕੌਣ ਹੈ?
ਪਤਾ ਨਹੀਂ ਮਿਨਿਸਟਰ ਚ ਲੱਗਿਆ ਕੋਈ।
ਆਹ ਦੇਖੋ ਜੀ, ਇਹ ਧਮਕੀਆਂ ਦੇ ਰਿਹਾ ਹੈ ਮੁਲਾਜ਼ਮ ਨੂੰ ਧੱਕੇ ਨਾਲ ਬਿਠਾ ਕੇ। ਇਹ ਮਾਨਸਾ ਦਾ ਹੈ। ਤੂੰ ਕੌਣ ਹੈ? ਰੋ ਮਾਰਨਾ ਅਸੀਂ ਕਮੇਟੀ। ਉਹ ਬਾਈ ਨਸ਼ਾ ਮੁੱਕ ਗਿਆ ਮਾਨਸਾ ਚ, ਇਹ ਮਾਨਸਾ ਦਾ ਬਾਈ।
ਇਹਦੀ ਵੀ ਵੀਡੀਓ ਲਓ, ਇਹ ਸਰਕਾਰੀ ਮੁਲਾਜ਼ਮ ਹੈ, ਇਹ ਸਰਕਾਰੀ ਮੁਲਾਜ਼ਮ ਹੈ ਜੀ ਇਹ।
ਧਮਕੀ ਕਿਉਂ ਦੇ ਰਹੇ?
ਨਹੀਂ ਨਹੀਂ, ਸਰਕਾਰੀ ਮੁਲਾਜ਼ਮ ਹੈ, ਇਹਦੀ ਵੀਡੀਓ ਲਓ।
ਤਨਖਾਹ ਦਿੰਦਾ ਯਾਰ ਇਹਨਾਂ ਨੂੰ?
ਨਹੀਂ
ਨਹੀਂ, ਇਹ ਤਨਖਾਹ ਦਿੰਦਾ ਕਮੇਟੀ ਨੂੰ?
ਸਰਕਾਰੀ ਮੁਲਾਜ਼ਮ ਹੈ, ਵੀਡੀਓ ਲਓ।
ਇਹ ਕੀ ਨਾਂ ਦਾ?
ਮਹਿੰਦਰਪਾਲ।
ਇਹ ਮਹਿੰਦਰਪਾਲ ਸਰਕਾਰੀ ਮੁਲਾਜ਼ਮ ਹੈ, ਇਹ ਧਮਕੀ ਦੇ ਰਿਹਾ ਕਮੇਟੀ ਨੂੰ ਪੈਸੇ ਇੱਕ ਮਿੰਟ ਫੋੜ ਭ੍ਰਿਸ਼ਟ ਬੰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Zameen To Awaz TV ਦੇ ਉੱਪਰ। ਜੋ ਤੁਸੀਂ ਇਸ ਚੈਨਲ ਤੇ ਵੀਡੀਓ ਦੇਖ ਰਹੇ ਹੋ, ਇਹ ਅੱਜ ਦੀ ਮਾਨਸਾ ਦੀ ਵੀਡੀਓ ਹੈ, ਜਿਸ ਵਿੱਚ ਕਿ ਨਸ਼ਾ ਮੁਕਤੀ ਲਹਿਰ ਦੇ ਸੰਬੰਧ ਵਿੱਚ ਆਮ ਪਾਰਟੀ ਵੱਲੋਂ ਪ੍ਰੋਗਰਾਮ ਕੀਤਾ ਜਾ ਰਿਹਾ ਸੀ, ਜਿੱਥੇ ਕਿ Parminder Singh Jhota ਪਹੁੰਚ ਗਿਆ ਤੇ ਉਸ ਦੇ ਨਾਲ ਉਸ ਦੀ ਪੂਰੀ ਟੀਮ ਪਹੁੰਚੀ, ਜੋ ਕਿ ਉਸਨੇ ਅਸਲ ਸੱਚਾਈ ਦੱਸੀ ਕਿ ਤੁਸੀਂ ਨਸ਼ਾ ਮੁਕਤੀ ਲਹਿਰ ਚਲਾ ਰਹੇ ਹੋ, ਪਰ ਮਾਨਸਾ ਦੇ ਵਿੱਚ ਇਕੱਲੇ ਮੇਰੇ ਮੁਹੱਲੇ ਵਿੱਚ ਹੀ 14 ਮੌਤਾਂ ਹੋ ਗਈਆਂ।
ਤੈਨੂੰ ਮੈਂ ਦੱਸਦਾ, ਸਾਡੇ 14 ਮੌਤਾਂ ਹੋਈਆਂ, ਤੇਰੇ ਗਲੀ 'ਚ ਨਸ਼ਾ ਵਿਕਦਾ ਹੈ। ਨਹੀਂ, ਤੂੰ ਧੱਕਾ ਕਿਉਂ ਕਰ? ਤੂੰ ਪਿਆਰ ਨਾਲ ਕਹਿ, ਤੂੰ ਸਿਆਣਾ ਬੈਣਾ ਬੰਦਾ ਤੇਰੇ ਪਿਓ ਦੀ ਉਮਰ ਦਾ। ਨਹੀਂ, ਤੂੰ ਉਹਨੂੰ ਧਮਕੀ ਤੱਕ ਕੋਈ ਮੁਲਾਜ਼ਮ ਨਹੀਂ ਕਹਿ ਰਿਹਾ, ਤੂੰ ਬਦਮਾਸ਼ੀ ਕਿਉਂ ਕਰਦੇ ਹੈ? ਤੂੰ ਮੁਲਾਜ਼ਮ ਹੋ ਕੇ। ਨਹੀਂ, ਇਹ ਤਾਂ ਬਦਮਾਸ਼ੀ ਕਰ ਰਿਹਾ ਯਾਰ। ਇਹ ਉਹਨਾਂ ਨੂੰ ਕਹਿ ਰਿਹਾ, ਡਰਾ ਰਿਹਾ। ਨਹੀਂ, ਇਹ ਸਾਥੀ ਸਰਕਾਰ ਦੇ ਮੁਲਾਜ਼ਮ ਨੇ, ਸਰਕਾਰ ਬਣਿਆ ਇਹ। ਇਹ ਕੋਈ ਡਰਾਵਾ ਹੈ, ਕੋਈ ਧਮਕੀ ਹੈ? ਨਹੀਂ, ਪਾਰਕ ਤੁਸੀਂ ਬਣਾਇਆ ਇਹ,
ਜਦੋਂ ਇਹ ਗੱਲ Parminder Singh Jhota ਨੇ ਕਹੀ ਤਾਂ ਉੱਥੇ ਕੁਝ ਅਧਿਕਾਰੀਆਂ ਨਾਲ ਜਾਂ ਪਾਰਟੀ ਦੇ ਨੁਮਾਇੰਦਿਆਂ ਨਾਲ ਝੋਟੇ ਦੀ ਤੂੰ ਤੂੰ
ਕੋਈ ਧਮਕੀ ਹੈ ਇਹ? ਤੂੰ ਤਾਂ ਆਹ ਦੇਖੋ, ਸਰਕਾਰੀ ਮੁਲਾਜ਼ਮ ਹੈ, ਇੱਥੇ ਬੋਲਣ ਦੇ। ਆਹ ਅਸੀਂ ਦੱਸਾਂਗੇ ਵੀ ਇੰਨਾ ਨਸ਼ਾ ਵਿਕਦਾ, ਇੰਨੇ ਬੰਦੇ ਮਰ ਰਹੇ ਨੇ। ਆ ਜਾਂਦੇ ਆ ਕੋ
ਦੋਸਤੋ, ਜੇ ਇਹ ਤੁਸੀਂ ਸਾਰੇ ਬੈਠ ਜਾਓ ਤਾਂ ਕਿਤੇ ਵਧੀਆ ਲੱਗੇ।
ਮੈਂ ਮੈਂ ਹੋਈ, ਜਿਸ ਕਰਕੇ ਉੱਥੇ ਲਗਾਤਾਰ ਵਿਵਾਦ ਵੱਧਦਾ ਗਿਆ।
ਇੱਕ ਆਪਾਂ ਨੈਸ਼ਨਲ ਮੁਹਿੰਮ, ਇੱਕ ਨੈਸ਼ਨਲ ਮੁਹਿੰਮ ਦਾ ਆਧਾਰ।
ਬਾਅਦ ਵਿੱਚ ਪਤਾ ਲੱਗਿਆ ਕਿ ਜੋ ਉਹ ਮੁਲਾਜ਼ਮ ਸੀ, ਉਹ ਵੀ ਸਹੀ ਡਿਊਟੀ ਤੇ ਨਹੀਂ ਸੀ।
ਦੀ ਪ੍ਰਸ਼ੰਸਾ ਕਰ ਰਹੇ ਹਾਂ। 1990 ਜਿਹਦਾ ਹੱਥ ਪਾਇਆ ਡਿਊਟੀ ਕਰੋ, ਫਿਰ ਡਿਊਟੀ ਕਰਨਾ ਬਈ, ਸਾਡੇ ਨਾਲ ਤਾਂ ਨਾ ਲੜ। ਹਾਂ, ਤੂੰ ਕਹਿ ਰਿਹਾ ਤੂੰ ਸਾਡੇ ਬਜ਼ੁਰਗਾਂ ਨੂੰ ਕਿਉਂ ਤੰਗ ਕਰ ਰਿਹਾ?
Parminder Singh Jhota ਨੇ ਪੂਰੇ ਖਿੱਚ ਕੇ ਉਹਨਾਂ ਦੀ ਰੇਲ ਬਣਾਈ।
ਹਾਂ, ਤੂੰ ਇਹ ਆਉਣਗੇ ਨਾ ਲੀਡਰ ਸੀ, ਲੀਡਰ ਨੂੰ ਮਿਲਣਾ ਤੈਨੂੰ ਮਿਲ ਤੂੰ ਕਿਉਂ ਮੂਹਰੇ ਕਿਉਂ ਖੜਕਾ ਕਰੀ ਜਾਂਦਾ?
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਦੱਬ ਦਿਓ।
ਕਾਹਦਾ ਪ੍ਰੋਗਰਾਮ ਕਰੇ ਕਰਾਂਗੇ? ਨਹੀਂ, ਪ੍ਰੋਗਰਾਮ ਕਾਹਦਾ ਕਰਾਈ ਇਹ?
ਦੇਖੋ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਉਹ ਮੁਲਾਜ਼ਮ Parminder Singh ਨਾਲ ਅਤੇ ਜੋ ਇੱਕ ਬਜ਼ੁਰਗ ਬਾਪੂ ਆ ਉਸ ਨਾਲ ਤੂੰ ਤੂੰ ਮੈਂ ਮੈਂ ਹੋ ਰਿਹਾ ਤੇ ਉਸ ਨੂੰ ਗਲਤ ਬੋਲ ਰਿਹਾ ਸੀ ਕਿ ਮੈਂ ਤੇਰੇ ਤੇ ਕਾਰਵਾਈ ਕਰਾਵਾਂਗਾ।
ਪ੍ਰੋਗਰਾਮ ਕਾਹਦਾ ਕਰਿਆ ਬਾਈ ਇਹ? ਕਾਹਦਾ ਕਰਾਇਆ ਇਹ? ਨਸ਼ਾ ਵਿਰੋਧੀ ਪੈਸਾ ਹੈ। ਇਹ ਮੁਲਾਜ਼ਮ ਹੋ ਕੇ ਪ੍ਰੋਗਰਾਮ ਕਰ ਰਿਹਾ ਹੈ। ਕੁਲਦੀਪ ਸਿੰਘ, ਹੁਣ ਮੈਂ ਤੈਨੂੰ ਗੱਲ ਦੱਸਦਾ ਇੱਕ ਹੋਰ।
ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪਰ Parminder Singh Jhota ਨੇ ਉਸ ਦਾ ਵਿਰੋਧ ਕੀਤਾ।
ਆਹ ਦੇਖ ਲੈ, 10,000 ਇਹਤੇ ਲੱਗ ਗਿਆ ਹੋਊਗਾ, ਜੱਸੇ ਲੈਤਾ ਮੇਰੇ ਭਰਾ ਨੇ। ਪਾਣੀ, ਚਾਹ ਦੇ ਕੱਪ, ਚੀਨੀ ਦੇ ਭਾਂਡੇ, ਟੀ ਸ਼ਰਟਾਂ।
ਜਦੋਂ ਕਿ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਰੋਕਿਆ ਤਾਂ Parminder Singh ਝੋਟੇ ਨੇ ਕਿਹਾ ਕਿ ਜੇਕਰ ਮੈਂ ਗਲਤ ਹਾਂ ਤਾਂ ਤੁਸੀਂ ਦੱਸੋ ਕੀ ਮਾਨਸਾ ਵਿੱਚੋਂ ਨਸ਼ਾ ਖਤਮ ਹੋ ਗਿਆ?
ਓਏ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਓਏ ਇਲਾਜ ਕਰਾ ਲਓ ਕਿਸੇ ਜਵਾਕ ਦੀ ਮਾਂ ਦਾ, ਕਿਸੇ ਬੱਚੇ ਦਾ ਇਲਾਜ ਕਰਾ ਲਓ ਜੋ ਨਸ਼ਿਆਂ ਨਾਲ ਮਰ ਰਿਹਾ। ਇੱਥੇ ਲੋਕ ਸਾਡੇ ਮਹੱਲੇ 'ਚ 14 ਜਵਾਕ ਮਰ ਗਏ।
ਥਾਂ ਥਾਂ ਤੇ ਲੋਕਾਂ ਦੇ ਜਵਾਕ ਮਰ ਰਹੇ ਨੇ।
ਕੁੜੀ ਮੁੰਡੇ ਪਏ ਆ ਦੋ ਹੈ। ਆਹ ਮੁੰਡਾ ਹੁਣ ਬੁਲਾ ਲਾਂਗੇ ਅੰਕਲ ਨੂੰ। ਕਿਹੜਾ ਮੁੰਡਾ ਈ ਉਹ?
ਉੱਥੇ ਪਹੁੰਚੇ ਹੋਏ ਸਾਰੇ ਹੀ ਅਧਿਕਾਰੀ ਫਿਰ ਉੱਥੋਂ ਚਲੇ ਗਏ ਅਤੇ ਪ੍ਰੋਗਰਾਮ ਰੱਦ ਹੋ ਗਿਆ ਤੇ Parminder Singh Jhota ਦੀ ਮਿਹਨਤ ਨੇ ਕੰਮ ਵਧੀਆ ਕਰਵਾ ਦਿੱਤਾ।
ਇਹ ਦੇਖੋ ਲੰਘ ਗਏ ਜੀ, ਪ੍ਰੋਗਰਾਮ ਉਰੇ ਹੋਇਆ ਨਹੀਂ, ਸਾਰੇ ਜਾ ਰਹੇ ਨੇ। ਕੇਵਲ ਸਰਕਾਰੀ ਮੁਲਾਜ਼ਮ ਤੇ ਵੇਟਰ ਸੱਦੇ ਸੀ ਇਹਨਾਂ ਨੇ, ਕੋਈ ਬੰਦਾ ਇਹਨਾਂ ਦੀ ਕੁਰਸੀ ਤੇ ਨਹੀਂ ਬੈਠਿਆ। ਉਲਟਾ ਇਹਨਾਂ ਦਾ ਇੱਕ ਈਓ ਕੌਣ ਆ ਉਹ?
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ।
ਕੌਣ ਆ ਜੀ? ਉਹ ਕਲਰਕ ਬੰਦਾ ਹੈ, ਉਹ ਕਲਰਕ ਸਾਡੇ ਇੱਕ ਬੰਦੇ ਨੂੰ ਧਮਕੀ ਦੇ ਰਿਹਾ। ਉਹਨਾਂ ਨੇ ਆਪਦੀ ਨਿੱਜੀ ਇਹਨਾਂ ਦੇ ਖਿਲਾਫ ਬਣਾਈ ਹੋਈ ਹੈ ਕਮੇਟੀ, ਜਿਵੇਂ ਸੰਘਰਸ਼ ਕਮੇਟੀ ਬਣਾਉਂਦੇ। ਉਹਨੂੰ ਕਹਿੰਦਾ ਮੈਂ ਤੈਨੂੰ ਪੈਸੇ ਦਿੱਤੇ ਨੇ, ਉਹਦੀ ਆਪ ਦੀ ਤਨਖਾਹ 2-2.5 ਲੱਖ ਆ ਬੰਦੇ ਦੀ। ਉਹਨੂੰ ਕਹਿੰਦਾ ਤੂੰ ਉਰੇ ਮੇਰੇ ਹੱਕ 'ਚ ਆ, ਉਹ ਬੰਦਾ ਡਰ ਜਾਂਦਾ ਜਦੋਂ ਮੁਲਾਜ਼ਮ ਕਹੇ ਐਂ ਤਾਂ ਵੀ ਕੁਰਸੀ ਤੇ ਬੈਠ ਕਹਿੰਦਾ। ਉਲਟਾ ਸਾਨੂੰ ਕਹਿਣ ਲੱਗ ਗਿਆ ਮੈਂ ਤੈਨੂੰ ਮਰਵਾ ਦੂੰ, ਵੀ ਤੂੰ ਮੁਲਾਜ਼ਮ ਬੰਦਾ, ਮੈਂ ਆਮ ਸ਼ਹਿਰੀ। ਬਾਕੀ ਇਹਨਾਂ ਨੂੰ ਪੁੱਛੋ ਵੀ ਕੁਰਸੀਆਂ ਖਾਲੀ ਐ। ਅਸੀਂ ਆਪਦਾ ਫਰਜ਼ ਨਿਭਾਤਾ ਮਾਨਸਾ ਵਾਸੀਓ, ਸਾਨੂੰ ਮਾਰਨ, ਸਾਨੂੰ ਛੱਡਣ, ਸਾਨੂੰ ਝੂਠੇ ਪਰਚੇ ਪਾਉਣ, ਪਰ ਤੁਸੀਂ ਕਿੱਥੇ ਸੀ ਓਏ ਲੋਕੋ ਅੱਜ? ਹੁਣ ਵੀ ਪਹੁੰਚ ਜਾਓ, ਤੁਹਾਡਾ ਜ਼ਮੀਰ ਜਾਗਦਾ ਹੈ। ਤੁਹਾਡੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਪੈਸੇ ਲੈ ਤੇ ਲਾ। ਅੰਕਲ ਦੱਸ ਯਾਰ, ਬੋਲ ਜੀ, ਜਿਹੜੇ ਆਪਣੇ ਪਾਸੇ
ਇਹ ਜਿਹੜਾ ਮੁਲਾਜ਼ਮ ਇੱਥੇ ਕਹਿੰਦਾ ਨਾ, ਕਹਿੰਦੇ ਤੁਸੀਂ ਆਵਾਜ਼ ਉਠਾਉਂਦੇ ਹੋ, ਆ ਜਿਹੜੇ ਪਾਰਕ 'ਚ ਖੜੇ ਨੇ, ਇਹਦੇ ਵਾਸਤੇ ਵੀ ਸਾਨੂੰ 6 ਇਕੱਠ ਕਰਨੇ ਪਏ ਨੇ।
ਸਾਰੇ ਬੋਲੋ ਯਾਰ।
ਬਾਂਸਲ ਆਏ ਸੀ ਵੀ ਪੈਸੇ ਖਾ ਜਾਓ ਤੇ ਮਤਲਬ ਪਾਰਕ ਤੇ ਲਾਉਣ ਦੀ ਕੀ ਲੋੜ ਆ। ਅੱਜ ਵੀ ਲੜ ਰਹੇ ਆ, ਸਵਾਲ ਉਠਾਵਾਂਗੇ।
ਡਰੱਗ ਇੰਸਪੈਕਟਰ ਵਾਲੀ ਗੱਲ ਕਰਦੀ, ਤੇਰਾ ਡਰੱਗ ਇੰਸਪੈਕਟਰ ਫੜਿਆ ਗਿਆ, ਇਹ ਇਹਦੀ ਅੰਗਲੀ ਸੰਗਲੀ ਬੋਲ।
ਨਸ਼ਾ ਹਾਂ, ਇੱਥੇ ਅਸੀਂ ਨਸ਼ਿਆਂ ਦੇ ਖਿਲਾਫ 8 ਮਹੀਨੇ ਧਰਨਾ ਚਲਾਇਆ ਸੀ। ਸਾਡੇ ਨੌਜਵਾਨਾਂ ਦੇ 2 ਸਾਲਾਂ ਬਾਅਦ ਉਦੋਂ ਦੇ ਦਰਜ ਜਿਹੜੇ ਪਰਚੇ ਗ੍ਰਿਫਤਾਰ ਕਰਨ ਦੇ ਲਈ ਝੂਠਾ ਪਰਚਾ ਸਾਬਤ ਹੋ ਚੁੱਕਿਆ, ਉਹਦੇ 'ਚ ਸੰਮਣ ਹੁਣ ਜਾਰੀ ਕੀਤੇ ਨੇ। ਅੱਜ ਵੀ ਪੂਰੇ ਮਾਨਸਾ ਦੇ ਵਿੱਚ ਜੇ ਇਹ ਉੱਤੋਂ ਪੋਚਾ ਮਾਰਨ ਵੀ ਨਸ਼ਾ ਖਤਮ ਕਰਤਾ, ਨਸ਼ਾ ਦੁਕਾਨਾਂ ਤੇ ਵੀ ਵਿਕ ਰਿਹਾ ਤੇ ਨਸ਼ਾ ਮਤਲਬ ਅੱਜ ਗਲੀ ਮੁਹੱਲੇ ਦੇ ਵਿੱਚ ਚਿੱਟਾ ਵੀ ਵਿਕ ਰਿਹਾ। ਜਾ ਕੇ ਹਸਪਤਾਲ ਦੇ ਵਿੱਚ ਅੱਜ ਚਾਹੇ ਇੰਟਰਵਿਊ ਕਰ ਲਓ, ਮੁੰਡਾ 26 ਸਾਲ ਦਾ ਨਸ਼ੇ ਦੇ ਵਿੱਚ ਤੜਫ ਰਿਹਾ, ਕੋਈ ਇਲਾਜ ਕਰਨ ਨੂੰ ਤਿਆਰ ਨਹੀਂ। ਜੇ ਸੱਚੀ ਮੁੱਚੀ ਇਹ ਚਾਹੁੰਦੇ ਨੇ ਤਾਂ ਲਾਜ਼ਮੀ ਉਹੋ ਜਿਹੇ ਨੌਜਵਾਨਾਂ ਨੂੰ ਕਿਸੇ ਕੰਮ ਦੇਣ। ਉਲਟਾ ਕਦੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਕਰ ਲਓ, ਜਿਹੜੀ ਸਰਕਾਰ ਨੂੰ ਲੋਕਾਂ ਨੇ ਚੁਣਿਆ ਸੀ ਵੱਡੇ ਬਹੁਮਤ ਨਾਲ, ਅੱਜ ਉਹ ਬੁਰੀ ਤਰ੍ਹਾਂ ਹਰੇਕ ਫਰੰਟ ਤੇ ਫੇਲ ਹੋ ਰਹੀ ਹੈ। ਸਿਰਫ ਜਿਹੜਾ ਕਹਿੰਦਾ ਸੀ ਵੀ ਇਹਨਾਂ ਦੀਆਂ ਬੂਥੀਆਂ ਦੀਂਹਦੇ ਨੇ, ਕੰਮ ਦੱਸਣਗੇ। ਮਤਲਬ ਅੱਗੇ ਜਦੋਂ ਸਰਕਾਰਾਂ ਇਸ਼ਤਿਹਾਰ ਲਾਉਂਦੀਆਂ ਤਾਂ ਸਵਾਲ ਹੁੰਦਾ ਸੀ ਵੀ ਐਡੇ ਐਡੇ ਇਸ਼ਤਿਹਾਰ ਲਾਉਂਦੇ ਨੇ ਕਰੋੜਾਂ ਰੁਪਈਆਂ ਦੇ, ਵੀ ਕੰਮ ਕਰੋਗੇ ਤਾਂ ਇਸ਼ਤਿਹਾਰਾਂ ਦੀ ਕੀ ਲੋੜ ਆ। ਹੁਣ ਇਹ ਭਗਵੰਤ ਮਾਨ ਨੂੰ ਟੀ-ਸ਼ਰਟਾਂ ਤੇ ਵੀ, ਮਤਲਬ ਥੈਲਿਆਂ ਤੇ ਵੀ ਫੋਟੋ ਇਹਨਾਂ ਦੀ, ਬੋਰਡਾਂ ਤੇ ਵੀ ਫੋਟੋ, ਕਰੋੜਾਂ ਅਰਬਾਂ ਰੁਪਈਆ ਲੋਕਾਂ ਦੀ ਕਮਾਈ ਦਾ ਪੈਸਾ ਇਸ਼ਤਿਹਾਰਾਂ ਤੇ ਲਾ ਰਹੇ ਨੇ ਆਪਦੀਆਂ ਬੂਥੀਆਂ ਦਿਖਾਉਣ ਵਾਸਤੇ। ਕੰਮ ਕਰੋਗੇ ਤੁਹਾਨੂੰ ਕੀ ਲੋੜ ਆ? ਮਤਲਬ ਫੋਟੋਆਂ ਮਤਲਬ ਲੋਕਾਂ ਦੀਆਂ ਟੀ-ਸ਼ਰਟਾਂ ਤੇ ਲਾ ਕੇ ਵੀ ਮੇਰੇ ਵਾਲੀ ਫੋਟੋ ਪਾਓ। ਆਹ ਟੀ-ਸ਼ਰਟਾਂ ਵੀ ਵਾਪਸ ਲੈ ਕੇ, ਕਿਸੇ ਨੇ ਟੀ-ਸ਼ਰਟ ਵੀ ਨਹੀਂ ਲਈ ਇਹਨਾਂ ਦੀ। ਤਾਂ ਉਹਦੇ ਲਈ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਜਨਤਾ ਨੂੰ ਵੀ ਜਨਤਾ ਜਾਗਰਤ ਹੋ ਜੂ ਤਾਂ ਨਸ਼ੇ ਬੰਦ ਹੋ ਜਾਣਗੇ। ਇਹ ਪਹਿਲਾਂ ਵੀ ਜੇ ਇਹਨਾਂ ਨੂੰ ਬਾਣੀ ਪਾਇਆ ਤਾਂ ਜਨਤਾ ਜਾਗਰਤ ਹੋ ਕੇ ਪਾਇਆ, ਹੁਣ ਵੀ ਜੇ ਜਨਤਾ ਜਾਗਰਤ ਹੋ ਗਈ ਤਾਂ ਨਸ਼ੇ ਹਟਾ ਦੂਗੀ। ਨਾ ਭਗਵੰਤ ਮਾਨ, ਪੁਲਿਸ ਵਾਲੇ ਸਾਰੇ ਰਲੇ ਹੋਏ ਨੇ, ਨਾ ਇੱਥੋਂ ਦੇ ਮਾਨਸਾ ਮੈਡੀਕਲ ਤੇ ਬਲਡੋਜ਼ਰ ਚੱਲਿਆ, ਨਾ ਡੀਐਸਪੀ ਗੋਇਲ ਦੀ ਜਾਇਦਾਦ ਦੀ ਇਨਕੁਆਇਰੀ ਹੋਈ ਆ। ਜਿਹੜੇ ਇੱਥੋਂ ਦੇ ਉਹ ਸੀ ਡਰੱਗ ਇੰਸਪੈਕਟਰ, ਇਹਨਾਂ ਦੇ ਐਮਐਲਏ ਦਾ ਰਿਸ਼ਤੇਦਾਰ ਆ, ਮੌੜਾਂ ਦਾ ਹੈਗਾ, ਕਰੋੜਾਂ ਅਰਬਾਂ ਦੀ ਜਾਇਦਾਦ, ਇੱਕ ਡਰੱਗ ਇੰਸਪੈਕਟਰ ਕਿੱਡੀ ਕੁ ਪੋਸਟ ਹੁੰਦੀ ਆ। ਇਹਨਾਂ ਦੇ ਰਾਜ 'ਚ ਇਕੱਠਾ ਕੀਤਾ ਉਹਨੇ ਪੈਸਾ।
ਤਾਂ ਅਸੀਂ ਮਤਲਬ ਜਗਰਾਉਂ ਤੋਂ ਹਰ ਥਾਂ ਦੇ ਉੱਤੇ ਸਾਨੂੰ ਉਦੋਂ ਵੀ ਸਵਾਲ ਕਰਨ, ਕਹਿੰਦੇ ਜੀ ਤੁਸੀਂ ਦੱਸੋ, ਇੱਥੇ ਨਾਨਕ ਸਿੰਘ ਸੀਗਾ ਐਸਐਸਪੀ, ਕਹਿੰਦਾ ਜੀ ਤੁਸੀਂ ਦੱਸੋ, ਸਾਡੀ ਮਦਦ ਕਰੋ। ਅਸੀਂ ਕਿਹਾ ਕੀ ਕਰੀਏ? ਕਹਿੰਦਾ ਤੁਸੀਂ ਨਾਂ ਦੱਸੋ ਵੀ ਨਸ਼ਾ ਕੌਣ ਵੇਚਦਾ। ਉਹਦੇ ਬਰਾਬਰ ਕੁਰਸੀ ਤੇ ਗੋਇਲ ਬੈਠਾ ਸੀ ਡੀਐਸਪੀ। ਮੈਂ ਕਿਹਾ ਆਹ ਬੈਠਾ ਗੋਇਲ, ਤੁਹਾਡਾ ਚਾਰ ਥਾਣਿਆਂ 'ਚ ਥਾਣੇਦਾਰ ਰਿਹਾ, ਹੁਣ ਇਹ ਡੀਐਸਪੀ ਬਣ ਗਿਆ। ਕੱਲੇ ਕੱਲੇ ਬੰਦੇ ਬਾਰੇ ਇਹਨੂੰ ਜਾਣਕਾਰੀ ਆ, ਕੌਣ ਚਿੱਟਾ ਵੇਚਦਾ, ਕੌਣ ਭੁੱਕੀ ਵੇਚਦਾ, ਕੌਣ ਕੀ ਕੰਮ ਕਰਦਾ। ਇਹ ਤੋਂ ਕੱਲੇ ਤੋਂ ਲਿਸਟ ਲੈ ਲਓਗਾ ਮਹੀਨਾ ਲੈਂਦਾ।
ਸੇਠ ਜੀ, ਉਹ ਸੇਠ ਜੀ ਇੱਧਰ ਆਓ।
ਉਹ ਉੱਧਰ ਖੜਦਾ
ਇਹ ਯਾਰ ਸਾਡੇ ਲੋਕਾਂ ਦੀ ਜਿੱਤ ਹੈ। ਆਹ ਬੰਦੇ ਨੇ 4-5 ਸਰਕਾਰੀ ਪ੍ਰੋਗਰਾਮ ਅਸੀਂ ਹੋਣ ਨਹੀਂ ਦਿੱਤਾ। ਸਾਡੇ ਲੋਕਾਂ ਦੀ, ਇਕੱਲਾ ਅਸੀਂ ਨਹੀਂ, ਸਾਡੀ ਸਾਰੇ ਆਪ ਦੇ ਬੰਦੇ ਸਿਆਣੇ ਸੀਨੀਅਰ ਜਿਨ੍ਹਾਂ ਦੀ ਜ਼ਮੀਰ ਹੈ, ਇਹਨਾਂ ਦੀ ਜ਼ਮੀਰ, ਇਹਨਾਂ ਦੀ ਜ਼ਮੀਰ, ਇਹਨਾਂ ਸਾਰੇ ਜ਼ਮੀਰ ਵਾਲੇ ਨੇ। ਨਾ ਨਾ ਕੋਈ ਬੰਦਾ ਨਹੀਂ ਆਇਆ ਯਾਰ। ਆਹ ਕੁਰਸੀਆਂ ਦਿਖਾ ਦਿਓ, ਪ੍ਰੋਗਰਾਮ ਖਤਮ। ਜਿਹੜੇ ਬਿਸਕੁਟ ਸੀ ਉਹ ਵੀ ਲੈ ਕੇ ਚੱਕ ਕੇ। ਮੈਂ ਲੋਕਾਂ ਨੂੰ ਕਹਿਣਾ ਤੁਸੀਂ ਆਹ ਅਣਖ ਦੇ ਟੀਕੇ ਲਵਾ, ਸਾਡਾ ਜਵਾਕ ਕਿਸੇ ਦਾ ਨਸ਼ਾ ਨਹੀਂ ਕਰਦਾ। ਅੰਕਲ ਦੇ ਦੋਨੇ ਜਵਾਕ ਸੈੱਟ ਨੇ, ਮੇਰੇ ਜਵਾਕ ਬੱਚੇ ਨੇ, ਰਾਹੁਲ ਦਾ ਹਜੇ ਵਿਆਹ ਨਹੀਂ ਹੋਇਆ ਮੋਦੀ ਵਾਂਗੂ, ਨਾ ਹੀ ਕਰਵਾ ਦੇ ਇਹ ਹਨਾ। ਤਾਂ ਅਸੀਂ ਤਾਂ ਯਾਰ ਆਜ਼ਾਦ ਦੀਆਂ ਜ਼ਮੀਨਾਂ ਵਾਲੇ ਆ, ਸਾਨੂੰ ਕੀ ਡਰ ਹੈ? ਆਹ ਸਾਡਾ ਬਜ਼ੁਰਗ ਅੰਕਲ ਨੂੰ ਧਮਕੀ ਦੇ ਰਿਹਾ ਯਾਰ ਸ਼ਰੇਆਮ। ਇਹਦੇ ਘਰੇ 4 ਲੱਖ 3 ਲੱਖ ਰੁਪਇਆ ਸਰਕਾਰੀ ਪੈਨਸ਼ਨ ਦਾ ਇਹਦਾ ਵਿਚਾਰੇ ਫੌਜ ਚੋਂ ਵੱਡੇ ਅਹੁਦਿਆਂ ਤੋਂ
ਫੌਜ ਚੋਂ ਅੰਦਰ ਹੈ।
ਤੁਸੀਂ ਪੱਟ ਕੇ ਬੂਟੇ ਲਾ ਕੇ ਆਏ ਹੁਣ, ਬੂਟੇ ਲਾ ਕੇ ਆਏ।
ਮੁੰਡੇ ਰਿਟਾਇਰ ਹੈ, ਤੜਕੇ ਦੇ ਬੂਟੇ ਲਾਈ ਜਾਂਦਾ ਵਿਚਾਰਾ। ਇੱਥੇ ਇਹਨਾਂ ਨੇ ਕਮੇਟੀ ਬਣਾਈ ਹੋਈ ਹੈ, ਜਿਵੇਂ ਆਪਾਂ ਨਸ਼ੇ ਵਿਰੁੱਧ ਕਮੇਟੀ ਬਣਾਈ ਹੈ, ਨਾ ਕਿ ਇਹਨਾਂ ਨਾਲ ਰਲ ਕੇ ਇਲਜ਼ਾਮ ਲਾ ਰਹੇ ਨੇ ਯਾਰ। ਲੋਕੋ, ਮਾਨਸਾ ਦੇ ਲੋਕੋ, ਕੀ ਆਹੀ ਜਿਉਂਦੀਆਂ ਜ਼ਮੀਰਾਂ ਦੇ ਲੋਕ ਨੇ? ਆਹ ਬਾਈ ਦਾ ਮਹੱਲਾ ਕਿਹੜਾ ਹੈਗਾ? ਆਹ ਇਹ ਬੜਾ ਬਾਈ ਮੁਲਾਜ਼ਮ ਹੈ, ਮੇਰੇ ਖਿਆਲ ਚ ਵੀਰ ਨਗਰ ਦਾ ਹੋਊ ਜਾਂ ਚੁਗਲੀ ਮੱਲ ਦਾ ਹੋਊਗਾ। ਇਹਨਾਂ ਨੂੰ ਲਿਆ ਕੇ ਨਾ ਤਨਖਾਹ ਪਵਾ ਦੇ, ਹਾਲਾਂਕਿ ਇਹਨਾਂ ਦੇ ਘਰ ਖੁਦ ਦੇ ਪੀੜਤ ਨਸ਼ਿਆਂ ਸਾਡੇ ਭੁੱਚਰ ਦੇ। ਚੱਲ ਕੀ ਬੋਲਾਂ।